Punjab 'ਚ ਇੱਕ ਪਾਸੇ ਤਾਂ ਚੋਰਾਂ ਅਤੇ ਲੁਟੇਰਿਆਂ ਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਗਾਤਾਰ ਪੁਲਿਸ ਮੁਸਤੈਦ ਵਿਖਾਈ ਦਿੰਦੀ ਹੈ, ਪਰ ਦੂਸਰੇ ਪਾਸੇ ਮੋਹਾਲੀ ਜ਼ਿਲ੍ਹੇ 'ਚ ਸਟਰੀਟ ਕ੍ਰਾਈਮ ਲਗਾਤਾਰ ਵੱਧ ਰਿਹਾ ਹੈ। ਆਏ ਦਿਨ ਦਿਨ ਦਿਹਾੜੇ ਸਨੈਚਿੰਗ ਦੀਆਂ ਅਤੇ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਔਰਤਾਂ ਕਾਫੀ ਭੈਭੀਤ ਨਜ਼ਰ ਆ ਰਹੀਆਂ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ, ਇਹ ਜ਼ੀਰਕਪੁਰ ਨੇੜੇ ਢੋਕਲੀ ਦੀਆਂ ਨੇ, ਜਿੱਥੇ ਕਿ ਇੱਕ ਸਕੂਲ ਦੇ ਬਾਹਰ ਦਿਨ ਦਿਹਾੜੇ ਲੁਟੇਰੇ ਇੱਕ ਔਰਤ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸੁਰੱਖਿਆ ਗਾਰਡ ਨੇ ਲੁਟੇਰੇ ਨੂੰ ਜੱਫਾ ਮਾਰ ਕੇ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰੰਤੂ ਲੁਟੇਰੇ ਸੁਰੱਖਿਆ ਗਾਰਡ ਨੂੰ ਧੱਕਾ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ। ਇਸੇ ਤਰੀਕੇ ਨਾਲ ਖਰੜ ਦੇ ਵਿੱਚ ਵੀ ਇੱਕ ਵਿਅਕਤੀ ਸਾਈਕਲ ਚੋਰੀ ਕਰਕੇ ਲੈ ਗਿਆ। ਇਹ ਦੋਵੇਂ ਚੈਨ ਸਨੈਚਿੰਗ ਅਤੇ ਸਾਈਕਲ ਚੋਰੀ ਦੀਆਂ ਵਾਰਦਾਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ ਅਤੇ ਮੁਲਜ਼ਮਾਂ ਦੇ ਚਿਹਰੇ ਵੀ ਸਾਫ਼ ਦਿਖਾਈ ਦੇ ਰਹੇ ਨੇ, ਪਰ ਹੁਣ ਤੱਕ ਲੁਟੇਰੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। ਪੁਲਿਸ ਪਲਸਰ ਮੋਟਰਸਾਈਕਲ ਸਵਾਰ ਨੌਜਵਾਨਾਂ ਦੀ ਅਤੇ ਚੋਰ ਦੀ ਭਾਲ ਲਗਾਤਾਰ ਕਰ ਰਹੀ ਹੈ।
ਸਰ, ਸਵੇਰੇ ਜਿਹੜੀ ਧਕੁੱਲੀ ਵਾਰਦਾਤ ਹੋਈ ਹੈ, ਸਨੈਚਿੰਗ ਹੋਈ ਹੈ ਮੈਡਮ ਦੇ ਨਾਲ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਅੱਜ ਸਵੇਰੇ ਇੱਕ ਲਿਟਲ ਐਂਜਲ ਸਕੂਲ ਬਸੰਤ ਵਿਹਾਰ ਵਿੱਚ ਇੱਕ ਲੇਡੀ, ਸੁਨੀਤਾ ਨਾਂ ਦੀ ਲੇਡੀ ਨਾਲ ਇੱਕ ਸਨੈਚਿੰਗ ਦੀ ਅਕਰੈਂਸ ਹੋਈ ਹੈ। ਉਹ ਸਨੈਚਿੰਗ ਅਕਰੈਂਸ ਦੇ ਰਿਗਾਰਡਿੰਗ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਉਸ ਸੰਬੰਧੀ FIR number 79 ਦਰਜ ਕੀਤੀ ਜਾ ਰਹੀ ਹੈ ਪੂਰੇ ਸਟ੍ਰਿਕਟ ਐਕਸ਼ਨਸ ਦੇ ਅਗੇਂਸਟ। ਜਿਹੜੇ ਦੋਸ਼ੀ ਨੇ, ਉਹ ਦੋਸ਼ੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ ਤੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹਦੇ 'ਚ ਦੋਸ਼ੀ ਦਾ ਹਲਕਾ ਜਿਹਾ ਫੇਸ ਵੀ ਦਿਖਦਾ ਹੈ। ਤਾਂ ਮੈਂ ਪਬਲਿਕ ਨੂੰ ਵੀ ਇਹ ਬੇਨਤੀ ਕਰਦਾ ਵੀ ਜੇ ਕਿਸੇ ਨੂੰ ਇਹ ਕੇਸ ਬਾਰੇ ਕੁਝ ਵੀ ਪਤਾ ਲੱਗਦਾ ਹੈ ਤਾਂ ਪੁਲਿਸ ਨਾਲ ਕੰਟੈਕਟ ਕਰਨ ਤੇ ਪੁਲਿਸ ਦੀ ਹੈਲਪ ਕਰਨ ਇਹਦੇ ਵਿੱਚ।
ਸਰ, ਕਿੰਨੇ ਕੀ ਤੋਲੇ ਕੀ ਚੇਨ ਸੀ ਔਰ ਕਿੰਨਾ ਕੁ ਲੋਸ ਹੋ ਗਿਆ, ਕੁਝ ਦੱਸਿਆ ਗਿਆ?
ਉਹਦੇ 'ਚ ਜੀ ਲੇਡੀ ਦੀ ਇੱਕ ਚੇਨ ਸਨੈਚ ਹੋਈ ਹੈ।
ਕਿੰਨੇ ਸਰ, ਕੁਝ ਦੱਸਿਆ ਕਿੰਨੇ ਦੀ ਹੈ, ਕੁਝ ਅਮਾਉਂਟ ਹੋਵੇਗਾ ਕੁਝ?
ਨਹੀਂ, ਉਹ ਅਮਾਉਂਟ ਜੀ ਉਹ ਉਹਨਾਂ ਦੇ ਉਹ ਜਿਹੜੇ ਡਿਟੇਲਸ ਦੇਣਗੇ ਲੇਡੀ, ਉਹ ਉਹਦੇ ਤੇ ਬੇਸਡ ਕਰ ਲਾਂਗੇ।
ਇਹਦੇ ਲਈ ਆਪਾਂ ਟੀਮਾਂ ਬਣਾ ਕੇ ਸਰਚ ਚੱਲ ਰਹੀ ਹੈ ਸਰ?
ਜੀ, ਇਹਦੇ 'ਚ ਸਰਚ ਚੱਲ ਰਹੀ ਹੈ ਜੀ, ਸੀਸੀਟੀਵੀ ਕੈਮਰਾਸ ਤੋਂ ਵੈਰੀਫਾਈ ਕੀਤਾ ਜਾ ਰਿਹਾ, ਬਾਕੀ ਕਾਰਵਾਈ ਪ੍ਰੈਸ ਨੂੰ ਦੱਸ ਦਿੱਤਾ ਜਾਊਗਾ।
जिस तरह से इंसिडेंस हुआ है, ਜਿੱਦਾਂ ਕਿ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਇਸ ਤੋਂ ਪਹਿਲੇ ਵੀ ਕਈ ਢਕੋਲੀ ਏਰੀਏ 'ਚ ਇੱਦਾਂ ਦੀ ਵਾਇਰਲ ਵਾਰਦਾਤਾਂ ਹੋ ਚੁੱਕੀਆਂ।
ਜੀ।
ਸਰ, ਇਹ ਕਾਰਨ ਕੀ ਹੋਇਆ ਸਰ, ਕਿਉਂ ਵੱਧਦੀ ਜਾ ਰਹੀਆਂ ਇਹ ਕਿਉਂ ਨਹੀਂ ਕੰਟਰੋਲ ਹੋ ਪਾ ਰਿਹਾ?
ਨਹੀਂ ਜੀ, ਜਿਹੜੀ ਵੀ ਵਾਰਦਾਤ ਸਾਡੇ ਨਿਗਾਹ 'ਚ ਆਉਂਦੀ ਹੈ, ਉਹਦੇ ਉੱਤੇ ਐਕਸ਼ਨ ਲਿਆ ਜਾਂਦਾ, ਬੰਦਾ ਫੜਿਆ ਵੀ ਜਾਂਦਾ। ਕੋਈ ਸਾਡੇ ਕੋਲ ਉਹ ਜਿਹਾ ਅਨਟ੍ਰੇਸਡ ਨਹੀਂ ਹੈ ਜੀ। ਆਹ ਵਾਲਾ ਵੀ, ਇਹ ਵੀ ਬਹੁਤ ਛੇਤੀ ਫੜ ਲਿਆ ਜਾਊ।
ਇਸ ਸਰ ਸਨੈਚਿੰਗ ਦੀ ਵਾਰਦਾਤ ਤੋਂ ਬਾਅਦ ਉੱਥੇ ਜਿਹੜੇ ਨਿਵਾਸੀ ਹੈਗੇ ਆ, ਉੱਥੇ ਦੇ ਸਥਾਨੀ ਨਿਵਾਸੀ, ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ ਕਿ ਪੁਲਿਸ ਦੀ ਜਿਹੜੀ ਪੈਟਰੋਲਿੰਗ ਹੈ ਉੱਥੇ ਪ੍ਰੋਪਰ ਨਹੀਂ ਹੋ ਪਾ ਰਹੀ।
ਪੁਲਿਸ ਦੀ ਪੈਟਰੋਲਿੰਗ ਬਹੁਤ ਰੈਗੂਲਰ ਹੈ ਜੀ। ਉਸ ਟਾਈਮ ਤੇ ਜਿਹੜਾ ਸਵੇਰ ਵਾਲਾ ਟਾਈਮ ਹੈ, ਸਕੂਲ ਟਾਈਮ, ਹੁਣ ਉਸ ਟਾਈਮ ਤੇ ਵੀ ਅਸੀਂ ਪੈਟਰੋਲਿੰਗ ਬੜੀ ਸਟ੍ਰਿੰਜੈਂਟ ਰੱਖਾਂਗੇ ਉਸ ਟਾਈਮ।
ਸਰ, ਇੱਕ ਪਬਲਿਕ ਔਰ ਪੁਲਿਸ ਕੇ ਵਿੱਚ ਇੱਕ ਮੀਟਿੰਗ ਹੋਈ ਕਰਦੀ ਸੀ, ਪਬਲਿਕ ਪੁਲਿਸ ਮੀਟਿੰਗ ਹੋਈ ਕਰਦੀ, ਉਸ 'ਚ ਕਾਫੀ ਟਾਈਮ ਤੇ ਢਕੋਲੀ ਏਰੀਏ ਵਿੱਚ ਉਹ ਮੀਟਿੰਗ ਨਹੀਂ ਹੋ ਰਹੀ ਹੈ, ਇਸ ਕਰਕੇ ਕਾਫੀ ਕਮਿਊਨੀਕੇਸ਼ਨ ਗੈਪ ਆ ਗਿਆ ਸੁਸਾਇਟੀ ਦੇ।
ਨਹੀਂ ਜੀ, ਤੁਸੀਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਨਾਲ ਵੈਰੀਫਾਈ ਕਰ ਸਕਦੇ ਹੋ। ਮੇਰੀਆਂ ਆਪਦੀਆਂ ਪਰਸਨਲ ਮੀਟਿੰਗਸ ਹੋਈਆਂ ਨੇ ਇੱਥੇ ਸੁਸਾਇਟੀਜ਼ ਦੇ ਪ੍ਰਧਾਨਾਂ ਨਾਲ ਤੇ ਉਹਨਾਂ ਦੇ ਲੋਕਾਂ ਨਾਲ, ਉਹ ਵੀ ਵੈਰੀਫਾਈ ਕੀਤਾ ਜਾ ਸਕਦਾ। ਮੀਟਿੰਗਸ ਰੈਗੂਲਰ ਟਾਈਮਸ ਤੇ ਹੋ ਰਹੀਆਂ ਨੇ, ਉਹਨਾਂ ਦੇ ਜੋ ਜੋ ਉਹਨਾਂ ਦੀਆਂ ਪ੍ਰੋਬਲਮਸ ਨੇ ਉਹ ਸੁਣੀਆਂ ਵੀ ਜਾਂਦੀਆਂ ਨੇ, ਜਿੱਥੇ ਤੱਕ ਹੋ ਸਕਦਾ ਹੱਲ ਵੀ ਕੀਤੀ ਜਾਂਦੀ ਹੈ।
ਸਰ, ਇੱਥੇ ਨਫਰੀ ਦੀ ਬੜੀ ਘਾਟ ਮਹਿਸੂਸ ਹੋ ਰਹੀ ਹੈ ਵੀ ਇਹਦੇ ਵਾਸਤੇ ਕੀ ਕੀਤਾ ਜਾ ਰਿਹਾ ਹੈ?
ਜਿੰਨੀਆਂ ਰਿਸੋਰਸਸ ਹੈ ਜੀ, ਉਹਨਾਂ ਨਾਲ ਅਸੀਂ ਪੂਰਾ ਜੋ ਬੈਸਟ ਤੋਂ ਬੈਸਟ ਕੰਮ ਕੀਤਾ ਜਾ ਸਕਦਾ ਉਹ ਕਰਦੇ ਹਾਂ।
ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਅਜਿਹੇ ਅਨਸਰਾਂ ਨੂੰ ਨੱਥ ਕਦੋਂ ਪਵੇਗੀ, ਅਜਿਹੇ ਅਨਸਰਾਂ ਤੋਂ ਲੋਕਾਂ ਨੂੰ ਕਦੋਂ ਰਾਹਤ ਮਿਲੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਲੋਕਾਂ ਦੇ ਵਿੱਚ ਲਗਾਤਾਰ ਡਰ ਦਾ ਮਾਹੌਲ ਹੈ, ਕਿਉਂਕਿ ਇਕੱਲੇ ਮੋਹਾਲੀ ਦੇ ਵਿੱਚ ਹੀ ਨਹੀਂ, ਪੂਰੇ Punjab ਦੇ ਵਿੱਚ ਅਜਿਹੀਆਂ ਵਾਰਦਾਤਾਂ ਆਏ ਦਿਨ ਵਧ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੀ ਸੁਰੱਖਿਆ ਵਿਵਸਥਾ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਪੁਲਿਸ ਇਹਨਾਂ ਚੋਰਾਂ ਤੱਕ ਕਦੋਂ ਪਹੁੰਚਦੀ ਹੈ ਅਤੇ ਕਦੋਂ ਇਹਨਾਂ ਲੋਕਾਂ ਨੂੰ ਇਹਨਾਂ ਦਾ ਸਮਾਨ ਵਾਪਸ ਮਿਲੇਗਾ। ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab ਦੇ ਨਾਲ।